ਤੁਸੀਂ ਮਹੀਨੇ ਦੇ ਕਿੰਨੇ ਪੈਸਾ ਕਮਾਉਣਾ ਚਾਹੁੰਦੇ ਹੋ? ਦੋ ਲੱਖ, ਤਿੰਨ ਲੱਖ, ਪੰਜ ਲੱਖ ਜਾਂ ਸੱਤ ਲੱਖ ਜਾਂ ਫਿਰ ਦਸ ਲੱਖ? ਤੋ ਦੇਖੋ, ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਇੰਨਾ ਘੈਂਟ ਤਰੀਕਾ ਦੱਸੂਗਾ ਨਾ, ਅਗਰ ਤੁਸੀਂ ਉਹ ਤਰੀਕੇ ਦੇ ਮੁਤਾਬਿਕ ਤੁਸੀਂ ਕੰਮ ਕਰਨ ਲੱਗੇ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਪੰਜ ਤੋਂ ਸੱਤ ਲੱਖ ਰੁਪਏ ਬੜੇ ਆਰਾਮ ਨਾਲ ਕਮਾ ਲਓਗੇ। ਘੱਟੋ ਘੱਟ ਗੱਲ ਕਰਦਾ ਪਿਆ ਮੈਂ ਤੁਹਾਨੂੰ। ਉਹਦੇ ਵਿੱਚ ਤੁਸੀਂ ਆਪਣਾ ਜ਼ੀਰੋ ਰੁਪਇਆ ਇਨਵੈਸਟ ਕਰਨਾ ਵਾ ਤੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਹਾਂਜੀ, ਤੁਸੀਂ ਮਹੀਨੇ ਦੇ ਪੰਦਰਾਂ ਲੱਖ ਰੁਪਇਆ ਕਮਾ ਲਓਗੇ, ਇਹ ਮੇਰਾ ਵਾਅਦਾ। ਇਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਅਗਰ ਤੁਸੀਂ ਉਹ ਕੰਮ ਕਰਦੇ ਹੋ ਤਾਂ ਤੁਸੀਂ ਮਹੀਨੇ ਦੇ ਪੰਜ ਤੋਂ ਸੱਤ ਲੱਖ ਰੁਪਇਆ ਤੁਸੀਂ ਕਿਵੇਂ ਕਮਾ ਸਕਦੇ ਹੋ ਜੀ। ਆਪਾਂ ਸ਼ੁਰੂ ਕਰਦੇ ਹਾਂ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਕੰਮ ਬਾਰੇ ਦੱਸਾਂਗਾ, ਅਗਰ ਤੁਸੀਂ ਉਹ ਕੰਮ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਪੰਜ ਤੋਂ ਲੈ ਕੇ ਸੱਤ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਸਟੈਪ ਬਾਈ ਸਟੈਪ ਦੱਸਾਂਗਾ ਵੀ ਤੁਸੀਂ ਕੰਮ ਕਿਵੇਂ ਕਰਨਾ ਵਾ। ਉਹ ਕੰਮ ਬਹੁਤ ਹੀ ਸੌਖਾ ਕੰਮ ਆ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਸਿਰਫ ਤੁਸੀਂ ਆਪਣੇ ਆਲੇ ਦੁਆਲੇ ਦੇ ਵਿੱਚ ਹੀ ਚੀਜ਼ਾਂ ਦੇਖਣੀਆਂ ਨੇ ਤੇ ਉਹਨੂੰ ਵਾਚ ਕਰਨਾ ਵਾ ਤੇ ਤੁਸੀਂ ਮਹੀਨੇ ਦੇ ਪੰਜ ਤੋਂ ਸੱਤ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ। ਉਹ ਕੰਮ ਨੂੰ ਕਿਵੇਂ ਕਰਨਾ ਵਾ ਉਹ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਾਂਗਾ, ਇਸ ਲਈ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਊਗਾ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਜੀ। ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਦੇਖਦੇ ਨੇ, ਉਹ ਵੀਡੀਓ ਦੇਖਣ ਤੋਂ ਬਾਅਦ ਮੈਨੂੰ ਫੋਨ ਕਰਦੇ ਨੇ ਜਾਂ ਫਿਰ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਦੇ ਨੇ ਜਾਂ ਕਮੈਂਟ ਕਰਕੇ ਉਹ ਪੁੱਛਦੇ ਨੇ ਵੀ ਵੀਰ ਜੀ ਇਹ ਚੀਜ਼ ਸਾਡੇ ਤੋਂ ਹੋ ਨਹੀਂ ਰਹੀ, ਜਾਂ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਪ੍ਰੋਬਲਮ ਆਉਂਦੀ ਹੈ ਮੈਨੂੰ ਫੋਨ ਕਰਦੇ ਨੇ। ਬਟ ਦਿੱਕਤ ਕੀ ਆ, ਉਹ ਮੇਰੀ ਵੀਡੀਓ ਨੂੰ ਕੰਪਲੀਟਲੀ ਪੂਰੀ ਤਰ੍ਹਾਂ ਵਾਚ ਨਹੀਂ ਕਰਦੇਗੇ, ਉਹ ਵੀਡੀਓ ਨੂੰ ਅੱਗੇ ਕੱਢ ਕੱਢ ਕੇ ਦੇਖਦੇ ਰਹਿੰਦੇ ਨੇ, ਜਿਹਦੇ ਕਰਕੇ ਉਹਨਾਂ ਨੂੰ ਬਿਲਕੁਲ ਵੀ ਕੁਝ ਵੀ ਸਮਝ ਨਹੀਂ ਪੈਂਦਾ ਹੈਗਾ। ਫਿਰ ਉਹ ਮੈਨੂੰ ਫੋਨ ਕਰ ਲੈਂਦੇ ਨੇ। ਮੈਂ ਤੁਹਾਨੂੰ ਫੋਨ ਕਰਨ ਵਾਸਤੇ ਮਨਾ ਨਹੀਂ ਕਰਦਾ, ਤੁਸੀਂ ਫੋਨ ਮੈਨੂੰ ਜਦੋਂ ਮਰਜ਼ੀ ਕਰੋ, ਐਨੀ ਟਾਈਮ ਫੋਨ ਕਰੋ, ਬਟ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਆ ਕਿ ਪਲੀਜ਼ ਵੀਡੀਓ ਨੂੰ ਪ੍ਰੋਪਰਲੀ ਵਾਚ ਕਰਿਆ ਕਰੋ, ਕਿਉਂਕਿ ਦੇਖੋ ਜੀ, ਜਿਵੇਂ ਮੈਂ ਤੁਹਾਨੂੰ ਕੱਲੀ ਕੱਲੀ ਗੱਲ ਬਾਰੇ ਸਮਝਾਉਣਾ ਵਾਂ, ਤੁਹਾਨੂੰ ਪੂਰੀ ਤੁਸੀਂ YouTube ਤੇ ਦੇਖ ਲਓ, Facebook ਤੇ ਦੇਖ ਲਓ, ਤੁਹਾਨੂੰ ਕੋਈ ਵੀ ਬੰਦਾ ਮੇਰੇ ਵਾਂਗੂ ਨਹੀਂ ਸਮਝਾਏਗਾ। ਅਗਰ ਤੁਸੀਂ ਆਪਣੇ ਨੇੜੇ ਦੇ ਇੰਸਟੀਚਿਊਟ ਵਗੈਰਾ ਦੇ ਵਿੱਚ ਤੁਸੀਂ ਜਾ ਕੇ ਕੋਈ ਸੋਸ਼ਲ ਮੀਡੀਆ ਦਾ ਕੰਮ ਜਾ ਕੇ ਸਿੱਖੋਗੇ ਨਾ, ਜਾਂ ਐਡੀਟਿੰਗ ਬਾਰੇ ਸਿੱਖੋਗੇ, ਜਾਂ ਤੁਸੀਂ ਵੀਡੀਓ ਕਿਵੇਂ ਬਣਾਉਣੀ ਆ, ਕਿਸੇ ਵੀ ਚੀਜ਼ ਬਾਰੇ ਤੁਸੀਂ ਸਿੱਖੋਗੇ, ਤਾਂ ਉਹ ਤੁਹਾਡੇ ਤੋਂ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਈਆ ਤੁਹਾਡੇ ਕੋਲ ਚਾਰਜ ਕਰਨਗੇ, ਉਹ ਵੀ ਛੇ ਸੱਤ ਮਹੀਨਿਆਂ ਦਾ। ਤੇ ਉਹ ਸਿਖਾਉਣਗੇ ਕੀ? ਤੁਹਾਨੂੰ ਕੁਛ ਵੀ ਨਹੀਂ ਸਿਖਾਉਂਦੇ ਹੈਗੇ, ਉਹ ਬਿਲਕੁਲ ਵੀ ਨਹੀਂ ਤੁਹਾਨੂੰ ਸਿਖਾਉਂਦੇ ਹੈਗੇ। ਤੇ ਮੈਂ ਤੁਹਾਨੂੰ ਬਿਲਕੁਲ ਫ੍ਰੀ ਆਫ ਕੋਸਟ ਤੁਹਾਨੂੰ ਸਿਖਾ ਰਿਹਾ ਵਾਂ, ਉਹ ਵੀ ਪ੍ਰੋਪਰਲੀ ਸਿਖਾ ਰਿਹਾ ਵਾਂ ਸਟੈਪ ਬਾਈ ਸਟੈਪ। ਕਿਉਂਕਿ ਦੇਖੋ, ਤੁਸੀਂ YouTube ਤੇ ਚੱਲ ਜਾਓ, ਕਿਸੇ ਦੀ ਵੀਡੀਓ ਦੇਖ ਲਓ, ਕਿਸੇ ਦੀ ਵੀ ਵੀਡੀਓ ਦੋ ਤਿੰਨ ਮਿੰਟ ਦੀ ਹੋਵੇਗੀ, ਉਹ ਉਹਦੇ ਵਿੱਚ ਤੁਹਾਨੂੰ ਕੁਝ ਵੀ ਸਮਝ ਨਹੀਂ ਲੱਗੂਗਾ। ਅਗਰ ਜੇ ਮੈਂ ਵੀ ਦੋ ਤਿੰਨ ਮਿੰਟ ਦੀ ਵੀਡੀਓ ਬਣਾਵਾਂ, ਉਹਦੇ ਵਿੱਚ ਤਾਂ ਤੁਹਾਨੂੰ ਜਮੀ ਨਹੀਂ ਕੁਝ ਪਤਾ ਲੱਗਣਾ ਹੈਗਾ। ਸੋ ਮੈਨੂੰ ਇੱਦਾਂ ਹੁੰਦਾ ਵਾ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪ੍ਰੋਪਰਲੀ ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਚੰਗੀ ਤਰੀਕੇ ਨਾਲ ਤੁਹਾਨੂੰ ਬਰੀਕੀ ਦੇ ਵਿੱਚ ਦੱਸਾਂ, ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਬਾਰੇ ਸਮਝ ਲੱਗ ਸਕੇ। ਮੇਰੀ ਵੀਡੀਓ ਜਿੰਨੀ ਮਰਜ਼ੀ ਲੰਬੀ ਹੋ ਜਾਏ, ਮੈਨੂੰ ਉਹਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ, ਬਟ ਮੈਨੂੰ ਇਹ ਹੁੰਦਾ ਵੀ ਮੈਂ ਤੁਹਾਨੂੰ ਚੰਗੀ ਤਰੀਕੇ ਨਾਲ ਸਿਖਾ ਸਕਾਂ। ਸੋ ਪਲੀਜ਼ ਮੇਰੀ ਵੀਡੀਓ ਨੂੰ ਪ੍ਰੋਪਰਲੀ ਵਾਚ ਕਰਿਆ ਕਰੋ। ਅਗਰ ਤੁਹਾਨੂੰ ਫਿਰ ਵੀ ਨਹੀਂ ਸਮਝ ਆਉਂਦਾ ਹੈਗਾ ਤਾਂ ਤੁਸੀਂ ਮੈਨੂੰ ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਮੈਂ ਜਿੰਨੀਆਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਨਲਾਈਨ ਪੈਸੇ ਕਮਾਉਣ ਬਾਰੇ ਦੱਸਦਾ ਵਾਂ, ਉਹ ਸਾਰੀਆਂ ਜਿੰਨੀਆਂ ਵੀ ਸਾਈਟਾਂ ਨੇ ਉਹ ਸਾਰੀਆਂ ਬਿਲਕੁਲ ਜੈਨੂਇਨ ਸਾਈਟਾਂ ਨੇ ਜੀ। ਉਹਦੇ ਵਿੱਚ ਤੁਸੀਂ ਆਪਣਾ ਕੁਛ ਵੀ ਇਨਵੈਸਟ ਨਹੀਂ ਕਰਨਾ ਹੈਗਾ, ਉਹਦੇ ਵਿੱਚ ਤੁਸੀਂ ਆਪਣਾ ਜ਼ੀਰੋ ਰੁਪਇਆ ਇਨਵੈਸਟ ਕਰਨਾ ਵਾ ਤੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਜੀ, ਅਗਰ ਤੁਸੀਂ ਦਿਲ ਲਾ ਕੇ ਕੰਮ ਕਰੋਗੇ। ਸੋ ਆਪਾਂ ਅੱਜ ਗੱਲ ਕਰਦੇ ਹਾਂ ਇਸ ਵੀਡੀਓ ਦੇ ਬਾਰੇ, ਅਗਰ ਤੁਸੀਂ ਉਹ ਕੰਮ ਕਰਦੇ ਹੋ ਤਾਂ ਤੁਸੀਂ ਮਹੀਨੇ ਦੇ ਪੰਜ ਤੋਂ ਸੱਤ ਲੱਖ ਰੁਪਇਆ ਤੁਸੀਂ ਕਿਵੇਂ ਕਮਾ ਸਕਦੇ ਹੋ ਜੀ। ਆਪਾਂ ਸ਼ੁਰੂ ਕਰਦੇ ਹਾਂ ਜੀ। ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਦੱਸੋ ਤੁਸੀਂ ਮਹੀਨੇ ਦੇ ਕਿੰਨੇ ਪੈਸਾ ਕਮਾਉਣਾ ਚਾਹੁੰਦੇ ਹੋ, ਦੋ ਲੱਖ, ਤਿੰਨ ਲੱਖ, ਪੰਜ ਲੱਖ ਜਾਂ ਸੱਤ ਲੱਖ ਜਾਂ ਫਿਰ ਦਸ ਲੱਖ। ਤੁਸੀਂ ਜਿੰਨੇ ਚਾਹੋਗੇ। ਅਗਰ ਤੁਸੀਂ ਕਹਿੰਦੇ ਵੀ ਵੀਰ ਜੀ ਮੈਂ ਮਹੀਨੇ ਦੇ ਪੰਦਰਾਂ ਲੱਖ ਰੁਪਇਆ ਕਮਾਉਣਾ ਚਾਹੁੰਦਾ, ਹਾਂਜੀ ਤੁਸੀਂ ਮਹੀਨੇ ਦੇ ਪੰਦਰਾਂ ਲੱਖ ਰੁਪਇਆ ਕਮਾ ਲਓਗੇ, ਇਹ ਮੇਰਾ ਵਾਅਦਾ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨੇ ਚਾਹੁੰਦੇ ਹੋ ਪੈਸਾ ਕਮਾਉਣੇ। ਪੰਜਾਹ ਹਜ਼ਾਰ ਕਮਾਉਣਾ ਚਾਹੁੰਦੇ ਹੋ ਤਾਂ ਪੰਜਾਹ ਹਜ਼ਾਰ ਕਮਾਓਗੇ, ਜੇ ਦੋ ਲੱਖ ਸੋਚੋਗੇ ਤਾਂ ਦੋ ਲੱਖ ਹੀ ਤੁਸੀਂ ਕਮਾਓਗੇ, ਇਸ ਤੋਂ ਵੱਧ ਨਹੀਂ ਕਮਾ ਸਕਦੇ ਹੈਗੇ ਤੁਸੀਂ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵਾ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਵਾਂ ਵੀ ਤੁਸੀਂ ਮਹੀਨੇ ਦੇ ਪੰਜ ਤੋਂ ਸੱਤ ਲੱਖ ਰੁਪਇਆ ਤੁਸੀਂ ਕਿਵੇਂ ਕਮਾ ਸਕਦੇ ਹੋ ਤੇ ਉਹ ਕਿਹੜਾ ਕੰਮ ਆ ਜੀ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਤੁਹਾਡੇ ਕੋਲ ਇੱਕ ਐਂਡਰੋਇਡ ਫੋਨ ਹੋਣਾ ਬਹੁਤ ਜ਼ਰੂਰੀ ਆ ਜਿਹਦਾ ਫਰੰਟ ਤੇ ਬੈਕ ਕੈਮਰਾ ਚੱਲਦਾ ਹੋਵੇ। ਤੁਸੀਂ ਕੀ ਕਰਨਾ, ਤੁਸੀਂ ਆਪਣੇ ਆਲੇ ਦੁਆਲੇ ਦੇ ਜਾ ਕੇ ਦੇਖ ਲਓ। ਤੁਸੀਂ ਹੁਣ ਕਿ ਅਗਰ ਤੁਸੀਂ ਕਿਸੇ ਪਿੰਡ ਦੇ ਵਿੱਚ ਰਹਿੰਦੇ ਹੋ ਜਾਂ ਤੁਸੀਂ ਕਿਸੇ ਸ਼ਹਿਰ ਦੇ ਵਿੱਚ ਰਹਿੰਦੇ ਹੋ, ਤੁਸੀਂ ਕਿਤੇ ਵੀ ਜਾ ਕੇ ਦੇਖ ਲਓ, ਹਰ ਇੱਕ ਥਾਂ 'ਤੇ ਨਾ ਕਲੋਨੀਆਂ ਕੱਟੀਆਂ ਹੋਈਆਂ ਨੇ ਜਿੱਥੇ ਅੱਜ ਦੀ ਡੇਟ ਦੇ ਵਿੱਚ ਘਰ ਬਣਦੇ ਪਏ ਨੇ। ਉੱਥੇ ਦੇਖ ਲਓ ਜਾ ਕੇ ਬਹੁਤ ਸਾਰੇ property ਡੀਲਰ ਨੇ। property ਡੀਲਰ ਕੀ ਕਰਦੇ ਨੇ, ਉਹ ਆਪਣੀ ਮਤਲਬ ਵੀ ਉਹ ਕਿਸੇ ਦੀ ਕੋਠੀ, ਜਿਵੇਂ ਕੋਠੀ ਹੋ ਗਈ ਜਾਂ ਪਲਾਟ ਹੋ ਗਿਆ, ਉਹ ਨਾ ਸੇਲ ਕਰਾਉਂਦੇ ਨੇ ਤੇ ਉਹਦੇ ਵਿੱਚ ਉਹ ਆਪਣਾ ਕਮਿਸ਼ਨ ਰੱਖਦੇ ਨੇ। ਉਹ ਕਮਿਸ਼ਨ ਰੱਖਦੇ ਨੇ ਆਪਣਾ ਦੋ ਪਰਸੈਂਟ ਜਾਂ ਫਿਰ ਮੇਰੇ ਖਿਆਲ 'ਚ ਤਿੰਨ ਪਰਸੈਂਟ, ਕੁਛ ਇਹਦੇ ਹਿਸਾਬ ਨਾਲ ਹੀ ਦੋ ਜਾਂ ਤਿੰਨ ਪਰਸੈਂਟ ਉਹ ਆਪਣਾ ਕਮਿਸ਼ਨ ਰੱਖਦੇ ਨੇ। ਮੰਨ ਲਓ ਦੋ ਪਰਸੈਂਟ ਉਹ ਕੋਠੀ ਵੇਚਣ ਵਾਲੇ ਤੋਂ ਵੀ ਲੈ ਲੈਂਦੇ ਨੇ, ਵਿਕਾਉਣ ਵਾਲੇ ਤੋਂ ਵੀ ਲੈ ਲੈਂਦੇ ਨੇ, ਉਹਨਾਂ ਦਾ ਜੋ ਵੀ ਹਿਸਾਬ ਕਿਤਾਬ ਹੁੰਦਾ ਵਾ। ਮੰਨ ਲਓ ਜੇ ਕੋਠੀ ਤੀਹ ਲੱਖ ਦੀ ਆ ਤਾਂ ਤੀਹ ਲੱਖ ਦੇ ਵਿੱਚੋਂ ਮੰਨ ਕੇ ਚੱਲੋ ਉਹ ਆਪਣਾ ਦੋ ਪਰਸੈਂਟ ਲੈ ਲੈਂਦੇ ਨੇ ਉਹ, ਠੀਕ ਹੈ ਜੀ। ਤੁਸੀਂ ਕੀ ਕਰਨਾ ਵਾ, ਤੁ ਦੇਖੋ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਇੰਨਾ ਘੈਂਟ ਤਰੀਕਾ ਦੱਸੂਗਾ ਨਾ, ਅਗਰ ਤੁਸੀਂ ਉਹ ਤਰੀਕੇ ਦੇ ਮੁਤਾਬਿਕ ਤੁਸੀਂ ਕੰਮ ਕਰਨ ਲੱਗ ਗਏ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਪੰਜ ਤੋਂ ਸੱਤ ਲੱਖ ਰੁਪਏ ਬੜੇ ਆਰਾਮ ਨਾਲ ਕਮਾ ਲਓਗੇ। ਘੱਟੋ ਘੱਟ ਗੱਲ ਕਰਦਾ ਪਿਆ ਮੈਂ ਤੁਹਾਨੂੰ। ਹੁਣ ਮੈਂ ਦੱਸਦਾ ਕਿਹੜੀ ਕਿਹੜੀ ਚੀਜ਼ਾਂ ਨੇ ਜਿਵੇਂ ਤੁਸੀਂ ਪੈਸਾ ਕਮਾਉਣਾ ਵਾ। ਤੁਸੀਂ ਦੇਖੋ ਕੀ ਕਰਨਾ ਵਾ, ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਜਿੱਥੇ ਨਵੀਂ ਕਲੋਨੀ ਬਣੀ ਹੈ, ਜਿੱਥੇ ਘਰ ਬਣਦੇ ਪਏ ਨੇ, ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਕਸਬੇ ਦੇ ਵਿੱਚ ਨਵੇਂ ਘਰ ਬਣਦੇ ਪਏ ਨੇ। ਤੁਸੀਂ ਕੀ ਕਰੋ, ਆਪਣਾ ਮੋਬਾਈਲ ਫੋਨ ਲੈ ਕੇ ਤੁਸੀਂ ਉੱਥੇ ਜਿੱਥੇ ਮਕਾਨ ਬਣਦੇ ਪਏ ਨੇ, ਸੇਲ ਵਾਸਤੇ ਲਗਾਏ ਹੋਏ ਨੇ, ਤੁਸੀਂ ਉੱਥੇ ਜਾ ਕੇ ਉਹਨਾਂ ਨਾਲ ਜਿਹੜੇ ਮਕਾਨ ਸੇਲ ਕਰਦੇ ਪਏ ਨੇ ਉਹਨਾਂ ਨਾਲ ਗੱਲ ਕਰੋ ਵੀ ਆ ਇੱਦਾਂ ਇੱਦਾਂ ਕਰਕੇ ਜੀ ਮੈਂ ਤੁਹਾਡੀ ਮਤਲਬ ਵੀ ਮਕਾਨ ਸੇਲ ਕਰਾਵਾਂਗਾ। ਉਹਨੂੰ ਤੁਸੀਂ ਆਪਣੇ ਬਾਰੇ ਦੱਸੋ, ਉਹਨਾਂ ਨੂੰ ਡਿਟੇਲ ਦੇ ਵਿੱਚ ਉਹਨਾਂ ਨੂੰ ਦੱਸੋ। ਤਾਂ ਤੁਸੀਂ ਕੀ ਕਰਨਾ, ਆਪਣਾ ਮੋਬਾਈਲ ਫੋਨ ਲੈ ਕੇ ਨਾ ਕੋਠੀ ਦੀ ਪੂਰੀ ਵੀਡੀਓ ਬਣਾ ਲੈਣੀ ਆ ਤੁਸੀਂ, ਫਰੰਟ ਤੋਂ ਲੈ ਕੇ, ਜਿਵੇਂ ਤੁਸੀਂ ਅੰਦਰੋਂ ਐਂਟਰ ਹੋਣ ਲੱਗੇ ਆ, ਤੁਸੀਂ ਇੱਥੋਂ ਗੇਟ ਤੋਂ ਐਂਟਰ ਹੋ ਗਏ, ਅੰਦਰ ਸਾਰੇ ਕਮਰੇ ਵਗੈਰਾ ਤੁਸੀਂ ਉਹਨਾਂ ਨੂੰ ਦਿਖਾ ਦੇਣੇ ਆ ਤੇ ਪਿੱਛੇ ਤੁਸੀਂ ਇਹ ਬੋਲੀ ਜਾਣਾ, ਵੋਇਸ ਕਰੀ ਜਾਣੀ ਆ ਵੀ ਇਹ ਕੋਠੀ ਦਾ ਫਰੰਟ ਗੇਟ ਆ ਜੀ, ਇਹ ਅੰਦਰ ਆਪਾਂ ਵੜ ਗਏ, ਇੱਥੇ ਪਹਿਲਾ ਰੂਮ ਆ, ਇੱਥੇ ਆਹ ਥਾਂ 'ਤੇ ਕਿਚਨ ਆ ਜੀ, ਇੱਥੇ ਰੂਮ ਆ, ਇੱਕ ਆਹ ਰੂਮ ਆ, ਇੱਥੇ ਡਰਾਇੰਗ ਰੂਮ ਆ, ਆਹ ਲੋਬੀ ਆ। ਤੁਸੀਂ ਮਤਲਬ ਵੀ ਸਾਰਾ ਉਹਦੇ ਕੋਠੀ ਦੇ ਬਾਰੇ ਤੁਸੀਂ ਦੱਸ ਦੇਣਾ ਵਾ ਤੇ ਉਹਦੇ ਵਿੱਚ ਤੁਸੀਂ ਕਹਿ ਵੀ ਦੇਣਾ ਵਾ ਅਗਰ ਤੁਸੀਂ ਇਹ ਮਕਾਨ ਲੈਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਇਹ ਇਹਦੇ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ ਆਪਣਾ ਨੰਬਰ ਵੀ ਤੁਸੀਂ ਸਕਰੀਨ ਦੇ ਉੱਤੇ ਤੁਸੀਂ ਦੇ ਦੇਣਾ ਵਾ। ਨੰਬਰ ਇੱਕ ਇਹ ਹੋ ਗਿਆ। ਦੇਖੋ, ਹੁਣ ਤੁਸੀਂ ਕੀ ਕਰਨਾ ਵਾ, ਜਦੋਂ ਤੁਸੀਂ ਉਹ ਮਕਾਨਾਂ ਦੀ ਦਾ ਵੀਡੀਓ ਤੁਸੀਂ ਸ਼ੂਟ ਕਰ ਲਓਗੇ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਆਪਣਾ YouTube channel ਖੋਲ੍ਹੋ। YouTube channel ਖੋਲ੍ਹੋ ਨੰਬਰ ਇੱਕ। ਨੰਬਰ ਦੋ, ਤੁਸੀਂ ਖੋਲ੍ਹੋ Facebook page ਬਣਾ ਲਓ ਤੁਸੀਂ ਆਪਣਾ। ਨੰਬਰ ਤਿੰਨ, ਤੁਸੀਂ ਆਪਣੀ ਇੱਕ ਇੰਸਟਾ I D ਬਣਾ ਲਓ। ਇਹ ਤਿੰਨ ਚੀਜ਼ਾਂ ਬਣ ਗਈਆਂ ਜੀ, ਫਿਰ YouTube ਹੋ ਗਿਆ, Facebook ਹੋ ਗਿਆ ਤੇ Instagram ਹੋ ਗਿਆ। ਜਿਹੜੀ ਤੁਸੀਂ ਉਹ ਵੀਡੀਓ ਬਣਾਈ ਆ ਮਕਾਨ ਦੀ, ਤੁਸੀਂ ਕੀ ਕਰਨੀ ਆ, ਉਹ YouTube ਦੇ ਉੱਤੇ ਅਪਲੋਡ ਕਰਨੀ ਆ ਤੇ ਉਹੀ ਵੀਡੀਓ ਤੁਸੀਂ Facebook ਤੇ ਵੀ ਤੁਸੀਂ ਅਪਲੋਡ ਕਰਨੀ ਆ, ਉਹੀ ਵੀਡੀਓ ਤੁਸੀਂ Instagram ਤੇ ਵੀ ਅਪਲੋਡ ਕਰਨੀ ਆ ਜੀ। Instagram ਤੇ ਉਹ ਵੀਡੀਓ ਕਿਵੇਂ ਅਪਲੋਡ ਕਰਨੀ ਆ? ਉਹ ਵੀਡੀਓ ਦੀ ਟਾਈਮ ਲੈਂਥ ਹੋਣੀ ਚਾਹੀਦੀ ਆ ਇੱਕ ਮਿੰਟ ਦੀ, ਇੱਕ ਮਿੰਟ ਦੀ ਟਾਈਮ ਲੈਂਥ ਹੋਣੀ ਚਾਹੀਦੀ ਆ। ਤੁਸੀਂ Instagram ਤੇ ਇੱਕ ਮਿੰਟ ਦੀ ਕਰੋ, YouTube ਤੇ ਤੁਸੀਂ ਪੰਜ ਮਿੰਟ ਦੀ ਕਰੋ, ਭਾਵੇਂ ਦਸ ਮਿੰਟ ਦੀ ਕਰੋ, Facebook ਤੇ ਵੀ ਪੰਜ ਮਿੰਟ ਦੀ ਕਰੋ, ਦਸ ਮਿੰਟ ਦੀ ਕਰੋ। ਇਹਦੇ ਨਾਲ ਕੀ ਆ, ਤੁਸੀਂ ਆਪਣਾ ਜਦੋਂ ਚੈਨਲ ਬਣਾਓਗੇ, ਪਹਿਲੀ ਗੱਲ ਤਾਂ ਤੁਹਾਡਾ ਚੈਨਲ ਆ ਜਿਹੜਾ ਉਹ ਬਹੁਤ ਛੇਤੀ ਗਰੋ ਹੋਣਾ ਸ਼ੁਰੂ ਹੋ ਜਾਏਗਾ। ਜਿਹੜੇ ਲੋਕ, ਕਿਉਂਕਿ ਦੇਖ ਲਓ ਅੱਜ ਦੀ ਡੇਟ ਦੇ ਵਿੱਚ ਬਹੁਤ ਸਾਰੇ ਮਕਾਨ ਬਣਦੇ ਪਏ ਨੇ ਤੇ ਬਹੁਤ ਸਾਰੇ ਮਕਾਨ ਸੇਲ ਵੀ ਹੁੰਦੇ ਪਏ ਨੇ, ਬਹੁਤ ਸਾਰੇ ਲੋਕ ਮਕਾਨ ਲਈ ਜਾ ਰਹੇ ਨੇ। ਮੰਨ ਲਓ ਕੋਈ ਗੌਰਮੈਂਟ ਜੋਬ ਕਰਦਾ ਜਾਂ ਪ੍ਰਾਈਵੇਟ ਜੋਬ ਕਰਦਾ, ਕੋਈ ਮੰਨ ਲਓ ਕੋਈ ਲੁਧਿਆਣੇ ਰਹਿੰਦਾ ਵਾ, ਉਹ ਜਲੰਧਰ ਆ ਕੇ ਰਹਿਣ ਲੱਗ ਗਿਆ, ਕੋਈ ਜਲੰਧਰ ਦਾ ਬੰਦਾ ਵਾ ਉਹ ਆ ਕੇ ਪਟਿਆਲੇ ਆ ਕੇ ਰਹਿਣ ਲੱਗ ਗਿਆ, ਬਟ ਉਹਨੂੰ ਮਕਾਨ ਚਾਹੀਦਾ ਹੁੰਦਾ ਵਾ, ਹਨਾ। ਅਗਲਾ ਕਹਿੰਦਾ ਜੇ ਮੈਂ ਜਾ ਕੇ ਉੱਥੇ ਦੇਖਾਂ ਤਾਂ ਮੈਨੂੰ ਘੱਟੋ ਘੱਟ ਮੰਨ ਕੇ ਚਲੋ ਮੈਨੂੰ ਦਸ ਪੰਦਰਾਂ ਦਿਨ ਲੱਗ ਜਾਣਗੇ ਇੱਕ ਮਕਾਨ ਪਸੰਦ ਕਰਨ ਦੇ ਵਿੱਚ। ਅਗਰ ਉਹ ਤੁਹਾਡੀ ਵੀਡੀਓ ਨੂੰ ਵਾਚ ਕਰੂਗਾ, ਅੱਜ ਦੇ ਟਾਈਮ ਦੇ ਵਿੱਚ ਇਹੀ ਚੀਜ਼ ਚੱਲਦੀ ਪਈ ਆ, ਹਰ ਇੱਕ ਕੋਈ ਬੰਦਾ YouTube ਦੇ ਉੱਤੇ ਦੇਖਦਾ ਵਾ ਵੀ ਪਟਿਆਲੇ ਸ਼ਹਿਰ ਦੇ ਵਿੱਚ ਘਰ ਕੋਈ ਵਧੀਆ ਇੰਨੀ ਰੇਂਜ ਦੇ ਵਿੱਚ ਪੱਚੀ ਤੋਂ ਲੈ ਕੇ ਤੀਹ ਲੱਖ ਦੇ ਵਿੱਚ ਵਿੱਚ ਰੇਂਜ ਦੇ ਵਿੱਚ, ਠੀਕ ਹੈ ਜੀ, ਜਾਂ ਫਿਰ ਜਲੰਧਰ ਦੇ ਵਿੱਚ ਘਰ ਦੇਖਦਾ ਵਾ, ਜਾਂ ਫਿਰ ਕੋਈ ਲੁਧਿਆਣੇ ਦੇ ਵਿੱਚ ਘਰ ਦੇਖਦਾ ਪਿਆ ਵਾ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਉਹ ਮਕਾਨ ਦੇਖਦੇ ਪਏ ਨੇ, ਉਹ YouTube ਤੋਂ ਦੇਖਦੇ ਨੇ, ਉਹ ਤੁਹਾਡੇ ਨਾਲ ਸੰਪਰਕ ਕਰਨਗੇ। ਕਿਉਂ? ਕਿਉਂਕਿ ਦੇਖੋ, ਇੱਕ ਤਾਂ ਤੁਸੀਂ ਜਿਹੜੀ ਵੀਡੀਓ ਬਣਾਈ ਆ ਤੁਸੀਂ ਆਪਣੇ ਚੈਨਲ ਤੇ ਅਪਲੋਡ ਕੀਤੀ ਆ ਤੇ ਉਹਦੇ ਤੇ ਤੁਸੀਂ ਆਪਣਾ ਨੰਬਰ ਵੀ ਦਿੱਤਾ ਹੋਇਆ ਵਾ। ਹੁਣ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ? ਦੇਖੋ, ਜਿਹੜੀ ਵੀਡੀਓ ਤੁਸੀਂ YouTube ਦੇ ਉੱਤੇ ਤੁਸੀਂ ਅਪਲੋਡ ਕਰਤੀ ਆ, ਠੀਕ ਹੈ ਜੀ, YouTube ਤੋਂ ਵੀ ਤੁਹਾਨੂੰ ਪੈਸਾ ਆਊਗਾ, YouTube ਦੇ ਉੱਤੋਂ ਤੁਸੀਂ ਪੈਸੇ ਕਮਾਓਗੇ, YouTube ਦੇ ਉੱਪਰੋਂ ਤੁਹਾਡਾ ਇੱਕ ਨੰਬਰ ਇੱਕ ਦਾ ਪੈਸਾ ਆਉਣਾ ਸ਼ੁਰੂ ਹੋ ਗਿਆ, ਨੰਬਰ ਇੱਕ। ਨੰਬਰ ਦੋ, Facebook ਤੋਂ ਵੀ ਤੁਹਾਡਾ ਪੈਸਾ ਆਉਣਾ ਸ਼ੁਰੂ ਹੋ ਗਿਆ, ਠੀਕ ਹੈ ਜੀ। ਨੰਬਰ ਤਿੰਨ, ਨੰਬਰ ਤਿੰਨ Instagram ਤੋਂ ਵੀ ਤੁਹਾਨੂੰ ਪੈਸਾ ਆਊਗਾ ਰੀਲਾਂ ਦਾ, ਠੀਕ ਹੈ ਜੀ। ਨੰਬਰ ਤਿੰਨ ਇਹ ਹੋ ਗਿਆ। ਆਹ ਦੇਖੋ, ਆਹ ਤਿੰਨ ਤੁਹਾਡੇ ਸੋਸ਼ਲ ਮੀਡੀਆ ਤੋਂ ਤੁਹਾਡੇ ਪੈਸੇ ਆਉਣੇ ਹੀ ਆਉਣੇ ਆ ਪੱਕੇ ਇੱਕ ਸੌ ਇੱਕ ਪਰਸੈਂਟ। ਇਹ ਨਹੀਂ ਪਤਾ ਹੁਣ ਤੁਹਾਨੂੰ YouTube ਇੱਕ ਮਹੀਨੇ ਦਾ ਕਿੰਨਾ ਦੇ ਦੇ, ਤੁਹਾਨੂੰ ਦੋ ਲੱਖ ਦੇ ਦੇ, ਤਿੰਨ ਲੱਖ ਦੇ ਦੇ, Facebook ਵੀ ਤੁਹਾਨੂੰ ਦੋ ਲੱਖ ਦੇ ਦੇ, ਤਿੰਨ ਲੱਖ ਦੇ ਦੇ, Instagram ਵੀ ਤੁਹਾਨੂੰ ਦੋ ਲੱਖ ਦੇ ਦੇ, ਤਿੰਨ ਲੱਖ ਦੇ ਦੇ, ਠੀਕ ਆ। ਨੰਬਰ ਇੱਕ। ਹੁਣ ਨੰਬਰ ਦੋ, ਜਦੋਂ ਤੁਸੀਂ ਕੋਠੀ ਕਿਸੇ ਦੀ ਸੇਲ ਕਰਾਓਗੇ ਤੁਸੀਂ ਵੀ ਆਪਣਾ ਕਮਿਸ਼ਨ ਲਓਗੇ। ਤੁਸੀਂ ਇੰਨੀ ਮਿਹਨਤ ਕੀਤੀ ਆ, ਤੁਸੀਂ ਫ੍ਰੀ 'ਚ ਨਾ ਨਾ ਤੁਸੀਂ ਉਹਨੂੰ ਦਵਾਓਗੇ, ਤੁਸੀਂ ਉਹਨੂੰ ਕਹੋਗੇ ਵੀਰੇ ਆ ਜਾ ਤੇ ਆਹ ਕੋਠੀ ਦੇਖ ਲਾ ਵੀ ਤੈਨੂੰ ਪਸੰਦ ਆ ਲੈ ਲਾ, ਬਸ ਇਹ ਨਹੀਂ ਨਾ ਹੈਗਾ। ਤੁਸੀਂ ਵੀ ਕਮਿਸ਼ਨ ਲਓਗੇ। ਤੁਸੀਂ ਕਿੰਨਾ ਕਮਿਸ਼ਨ ਲਓਗੇ? ਤੁਸੀਂ ਦੋ ਪਰਸੈਂਟ ਲਓਗੇ, ਠੀਕ ਹੈ ਜੀ, ਜਾਂ ਤਿੰਨ ਪਰਸੈਂਟ। ਤੁਸੀਂ ਕੀ ਕਰਨਾ, ਅਗਰ ਕੋਈ ਹੋਰ property ਡੀਲਰ ਦੋ ਪਰਸੈਂਟ ਜਾਂ ਤਿੰਨ ਪਰਸੈਂਟ ਲੈਂਦਾ ਵਾ ਕਮਿਸ਼ਨ, ਤੁਸੀਂ ਕੀ ਕਰਨਾ ਵਾ, ਤੁਸੀਂ ਡੇਢ ਪਰਸੈਂਟ ਲੈ ਲਓ, ਤੁਸੀਂ ਡੇਢ ਪਰਸੈਂਟ ਕਮਿਸ਼ਨ ਲੈ ਲਓ ਨਾ, ਤੁਸੀਂ ਡੇਢ ਪਰਸੈਂਟ ਕਮਿਸ਼ਨ ਲੈ ਲਓ। ਮੰਨ ਲਓ ਤੁਸੀਂ ਪੈਂਤੀ ਲੱਖ ਦੀ ਕੋਠੀ ਸੇਲ ਕਰਾਤੀ, ਪੈਂਤੀ ਲੱਖ ਰੁਪਏ ਦੀ ਤੁਸੀਂ ਕੋਠੀ ਸੇਲ ਕਰਵਾਤੀ, ਉਹ ਤੁਹਾਡੇ ਚੈਨਲ ਤੇ ਦੇਖ ਕੇ ਆਇਆ, ਉਹਨੇ ਪੈਂਤੀ ਲੱਖ ਰੁਪਏ ਦੀ ਕੋਠੀ ਤੁਹਾਡੇ ਰਾਹੀਂ ਉਹਨੇ ਖਰੀਦ ਲਈ, ਤਾਂ ਪੈਂਤੀ ਲੱਖ ਦਾ ਤੁਸੀਂ ਦੇਖ ਲਓ ਡੇਢ ਪਰਸੈਂਟ ਦੇ ਹਿਸਾਬ ਨਾਲ ਕਿੰਨਾ ਬਣਦਾ ਵਾ, ਉਹ ਦੇਖ ਲਓ। ਠੀਕ ਹੈ ਜੀ, ਦੋਨੇ ਪਾਰਟੀਆਂ ਤੋਂ ਲਓਗੇ ਤੁਸੀਂ, ਇੱਕ ਜਿਹਨੂੰ ਤੁਸੀਂ ਮਕਾਨ ਦਵਾਇਆ ਤੇ ਇੱਕ ਜਿਹਦਾ ਤੁਸੀਂ ਮਕਾਨ ਸੇਲ ਕਰਾਇਆ, ਤੁਸੀਂ ਦੋ ਬੰਦਿਆਂ ਤੋਂ ਤੁਸੀਂ ਡੇਢ ਡੇਢ ਪਰਸੈਂਟ ਲਵੋਗੇ, ਯਾਨੀ ਕਿ ਟੋਟਲ ਤਿੰਨ ਪਰਸੈਂਟ ਹੋ ਗਿਆ, ਤਿੰਨ ਪਰਸੈਂਟ ਹੋ ਗਿਆ ਪੈਂਤੀ ਲੱਖ ਦਾ। ਪੈਂਤੀ ਲੱਖ ਦਾ ਤੁਸੀਂ ਆਪਣੇ ਆਪ ਹੀ ਹਿਸਾਬ ਲਗਾ ਲਓ ਕਿੰਨਾ ਬਣਦਾ ਵਾ। ਠੀਕ ਹੈ ਜੀ, ਉਹ ਲਗਾ ਲਓ ਤੁਸੀਂ ਵੱਖਰਾ। YouTube ਤੋਂ ਵੀ ਤੁਹਾਨੂੰ ਦੋ ਤਿੰਨ ਲੱਖ ਰੁਪਏ ਪੱਕਾ ਆਊਗਾ, ਇੱਕ ਸੌ ਇੱਕ ਪਰਸੈਂਟ ਆਊਗਾ। ਤੇ ਉਸ ਤੋਂ ਬਾਅਦ ਤੁਸੀਂ ਆ ਜਾਓ Facebook ਤੋਂ ਵੀ, ਮੰਨ ਲਓ ਜੇ ਆਪਾਂ ਇਹ ਇੱਕ ਦੋ ਲੱਖ ਆਪਾਂ YouTube ਤੋਂ ਲਾ ਲਈਏ ਜਾਂ ਇੱਕ ਲੱਖ ਲਗਾ ਲਓ ਤੁਸੀਂ, Facebook ਤੋਂ ਵੀ ਤੁਸੀਂ ਦੋ ਲੱਖ ਲਗਾ ਲਓ, Instagram ਤੋਂ ਚਲੋ ਤੁਸੀਂ ਇੱਕ ਲੱਖ ਲਾ ਲਓ, ਦੋ ਲੱਖ YouTube ਦਾ, ਦੋ ਲੱਖ Facebook ਦਾ ਤੇ ਇੱਕ ਲੱਖ Instagram ਦਾ, ਕਿੰਨਾ ਹੋ ਗਿਆ? ਪੰਜ ਲੱਖ ਰੁਪਈਆ ਤਾਂ ਇਹ ਵੀ ਹੋ ਗਿਆ। ਠੀਕ ਆ, ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਪੈਂਤੀ ਲੱਖ ਦਾ ਕਮਿਸ਼ਨ ਲਓਗੇ ਉਹ ਵੱਖਰਾ ਹੋ ਗਿਆ। ਠੀਕ ਹੈ ਨਾ, ਹੋ ਗਿਆ ਨਾ ਤੁਹਾਡੇ ਪੰਜ ਤੋਂ ਸੱਤ ਲੱਖ ਰੁਪਈਆ, ਯਾਨੀ ਕਿ ਸੱਤ ਲੱਖ ਰੁਪਈਆ ਤੁਹਾਡਾ ਆਰਾਮ ਨਾਲ ਤੁਸੀਂ ਕਮਾ ਲਿਆ। ਹੋਰ ਤੁਹਾਨੂੰ ਚਾਹੀਦਾ ਕੀ ਆ? ਉਸ ਤੋਂ ਬਾਅਦ ਤੁਸੀਂ ਇਹ ਵੀ ਚੀਜ਼ ਦੇਖੋ, ਇਹ ਜਿਹੜੇ ਤੁਹਾਨੂੰ ਪੈਸੇ ਆਉਣੇ ਆ YouTube ਦੇ, Facebook ਦੇ, ਜਾਂ ਜਿਹੜੀ ਤੁਹਾਨੂੰ ਕਮਿਸ਼ਨ ਮਿਲਣੀ ਆ, ਮੰਨ ਲਓ ਜਿਹੜੀ ਤੁਸੀਂ ਕੋਠੀ ਤੁਸੀਂ ਕਿਸੇ ਦੀ ਸੇਲ ਕਰਾਈ ਆ, ਉਹਦੇ ਤਾਂ ਕਮਿਸ਼ਨ ਤੁਹਾਨੂੰ ਸਿਰਫ ਇੱਕ ਵਾਰ ਹੀ ਮਿਲਣੀ ਆ। ਠੀਕ ਹੈ ਜੀ, ਤੇ ਜਿਹੜੀ ਤੁਹਾਨੂੰ YouTube ਦੀ ਕਮਾਈ ਹੋਣੀ ਆ, ਜਿਹੜੀ YouTube ਦੀ ਕਮਾਈ ਆ ਤੁਹਾਡੀ, ਇਹ ਪੂਰੀ ਲਾਈਫ ਟਾਈਮ ਤੱਕ ਆ, ਇਹ ਇਹ ਸਾਰੀ ਜ਼ਿੰਦਗੀ ਕਮਾਈ ਹੋਣੀ ਆ ਤੁਹਾਨੂੰ। ਹੁਣ Facebook Facebook ਦਾ ਵੀ ਇਹੀ ਹਿਸਾਬ ਆ, Facebook ਦੀ ਵੀ ਤੁਹਾਨੂੰ ਲਾਈਫ ਟਾਈਮ ਤੱਕ ਕਮਾਈ ਹੋਣੀ ਆ। ਠੀਕ ਹੈ ਜੀ, ਹੁਣ Instagram ਦੀ ਵੀ ਤੁਹਾਨੂੰ ਲਾਈਫ ਟਾਈਮ ਤੱਕ ਕਮਾਈ ਹੋਣੀ ਆ। ਤੇ ਹੋਰ ਤੁਹਾਨੂੰ ਹੋਰ ਤੁਹਾਨੂੰ ਇੱਕ ਤਰੀਕਾ ਦੱਸਾਂ, ਜਦੋਂ ਤੁਹਾਡਾ ਚੈਨਲ ਵਾਇਰਲ ਹੋ ਗਿਆ, ਮੰਨ ਲਓ ਤੁਹਾਡੇ ਚੈਨਲ ਦੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਹੋ ਗਏ, ਤੁਹਾਡੇ ਚੈਨਲ ਦੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਹੋ ਗਏ, ਉਸ ਤੋਂ ਬਾਅਦ ਜਿਹੜੇ ਲੋਕਾਂ ਦੇ ਤੁਸੀਂ ਮਕਾਨ ਸੇਲ ਕਰਨੇ ਨੇ, ਜਿਹੜੇ ਲੋਕਾਂ ਨੇ, ਉਹ ਤੁਹਾਡੇ ਨਾਲ ਸੰਪਰਕ ਕਰਨਗੇ, ਉਹ ਤੁਹਾਨੂੰ ਕੰਟੈਕਟ ਕਰਨਗੇ, ਉਹ ਤੁਹਾਨੂੰ ਆ ਕੇ ਕਹਿਣਗੇ ਕਿ ਵੀਰ ਜੀ ਸਾਡੀ ਕੋਠੀ ਸੇਲ ਹੋਣ ਵਾਸਤੇ ਪਈ ਹੈ, ਪਲੀਜ਼ ਸਾਡੇ ਘਰੇ ਆਓ ਤੇ ਸਾਡੀ ਉਹ ਕੋਠੀ ਨੂੰ ਦੇਖੋ ਆ ਕੇ ਤੇ ਉਹਦੀ ਵੀਡੀਓ ਬਣਾਓ ਤੇ ਤੁਸੀਂ ਆਪਣੇ ਚੈਨਲ ਤੇ ਪਲੀਜ਼ ਅਪਲੋਡ ਕਰੋ ਜੀ। ਉਹ ਤੁਸੀਂ ਉਹਨਾਂ ਤੋਂ ਵੀ ਚਾਰਜ ਕਰ ਸਕਦੇ ਹੋ ਅਲੱਗ ਤੋਂ ਐਕਸਟਰਾ, ਡੇਢ ਪਰਸੈਂਟ ਤਾਂ ਤੁਸੀਂ ਲੈਣਾ ਹੀ ਲੈਣਾ, ਤੇ ਉਹ ਤੋਂ ਵੀ ਤੁਸੀਂ ਦਸ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਈਆ ਤੁਸੀਂ ਚਾਰਜ ਕਰ ਸਕਦੇ ਹੋ ਤੇ ਖਰੀਦਣ ਵਾਲੇ ਤੋਂ ਵੀ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਤੁਹਾਡੀ ਆਹ ਜਿਹੜੇ ਸੋਸ਼ਲ ਮੀਡੀਆ ਬਾਰੇ ਮੈਂ ਦੱਸਿਆ, ਇਹਨਾਂ ਤੋਂ ਤੁਹਾਡੀ ਔਨਲਾਈਨ ਜਿਹੜੀ ਕਮਾਈ ਹੋਣੀ ਆ ਲਾਈਫ ਟਾਈਮ ਦੇ ਵਿੱਚ ਹੋਣੀ ਹੀ ਹੋਣੀ ਆ। ਇਹ ਕੰਮ ਬਹੁਤ ਹੀ ਜ਼ਿਆਦਾ ਵਧੀਆ ਵਾ, ਬਸ ਸਿਰਫ ਐ ਆ ਵੀ ਮਿਹਨਤ ਦੇਖੋ ਤੁਹਾਨੂੰ ਕਰਨੀ ਪੈਣੀ ਆ। ਦੁਨੀਆ ਤੋਂ ਕੋਈ ਵੀ ਐਸਾ ਕੰਮ ਨਹੀਂ ਹੈਗਾ ਜਿਹੜਾ ਤੁਹਾਨੂੰ ਘਰੇ ਬੈਠੇ ਬਿਠਾਇਆ ਨੂੰ ਹੀ ਤੁਹਾਨੂੰ ਲੱਖਪਤੀ ਬਣਾ ਦੇ। ਤੁਹਾਨੂੰ ਮਿਹਨਤ ਤਾਂ ਕਰਨੀ ਪੈਣੀ ਆ, ਤੁਹਾਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਹੀ ਪੈਣਾ ਵਾ, ਭੱਜ ਦੌੜ ਤੁਹਾਨੂੰ ਕਰਨੀ ਹੀ ਪੈਣੀ ਆ ਜਿਹੜੇ ਕੰਮ ਦੇ ਵਿੱਚ ਤੁਸੀਂ ਅਗਰ ਪੈਸਾ ਕਮਾਉਣਾ ਚਾਹੁੰਦੇ ਹੋ। ਘਰੇ ਬੈਠ ਕੇ ਤੁਹਾਨੂੰ ਕਿਸੇ ਨੇ ਕੁਛ ਨਹੀਂ ਦੇਣਾ ਹੈਗਾ, ਤੁਹਾਨੂੰ ਹਰ ਇੱਕ ਕੰਮ ਦੇ ਵਿੱਚ ਤੁਹਾਨੂੰ ਮਿਹਨਤ ਕਰਨੀ ਹੀ ਪੈਣੀ ਆ। ਤੁਸੀਂ ਜਿੱਥੇ ਵੀ ਕੋਈ ਮਕਾਨ ਬਣਦੇ ਪਏ ਆ, ਤੁਸੀਂ ਉੱਥੇ ਜਾਓ, ਗੱਲਬਾਤ ਕਰੋ, ਫੋਨ ਦੇ ਵਿੱਚ ਜਾ ਕੇ ਉਹਨਾਂ ਦੀ ਵੀਡੀਓ ਸ਼ੂਟ ਕਰੋ। ਹਾਂਜੀ, ਇੱਕ ਗੱਲ ਹੋਰ, ਜਿਹੜੀ ਵੀਡੀਓ ਸ਼ੂਟ ਕਰਨੀ, ਵੀਡੀਓ ਸ਼ੂਟ ਕਰਨ ਦਾ ਕੀ ਤਰੀਕਾ ਵਾ? ਵੀਡੀਓ ਦੋ ਤਰੀਕੇ ਨਾਲ ਸ਼ੂਟ ਹੁੰਦੀਆਂ ਨੇ, ਇੱਕ ਹੁੰਦੀ ਆ ਵਰਟੀਕਲ। ਵਰਟੀਕਲ ਕਿਵੇਂ ਹੁੰਦੀ ਆ? ਆਹ ਦੇਖ ਲਓ ਮੇਰਾ ਮੋਬਾਈਲ ਫੋਨ ਆ, ਵਰਟੀਕਲ ਹੁੰਦੀ ਇਸ ਤਰੀਕੇ ਨਾਲ। ਇੱਕ ਹੁੰਦੀ ਆ ਹੋਰੀਜੈਂਟਲ, ਆਹ ਹੁੰਦੀ ਆ ਹੋਰੀਜੈਂਟਲ।
ਜਿਹੜੀ ਤੁਸੀਂ ਵੀਡੀਓ ਸ਼ੂਟ ਕਰਨੀ ਆ, ਤੁਸੀਂ ਕਰਨੀ ਆ ਹੋਰੀਜੈਂਟਲ, ਇਸ ਤਰੀਕੇ ਨਾਲ ਸ਼ੂਟ ਕਰਨੀ ਆ ਤੁਸੀਂ। ਇੱਦਾਂ ਤੁਸੀਂ ਆਪਣਾ ਕੈਮਰਾ ਫੜਨਾ ਵਾ ਤੇ ਇੱਦਾਂ ਤੁਸੀਂ ਆਪਣੀ ਵੀਡੀਓ ਨੂੰ ਇਸ ਤਰ੍ਹਾਂ ਤੁਸੀਂ ਸ਼ੂਟ ਕਰਨਾ ਵਾ। ਉਹੀ ਵੀਡੀਓ ਤੁਸੀਂ ਇਸੇ ਤਰ੍ਹਾਂ ਤੁਸੀਂ YouTube ਤੇ ਅਪਲੋਡ ਕਰ ਦੇਣੀ ਆ। ਤੁਸੀਂ ਵਰਟੀਕਲ ਦੇ ਵਿੱਚ ਨਹੀਂ ਤੁਸੀਂ ਵੀਡੀਓ ਸ਼ੂਟ ਕਰਨੀ ਹੈਗੀ। ਜਿਹੜੀ ਵਰਟੀਕਲ ਵੀਡੀਓ ਵਾ ਉਹ ਪੈਂਦੀ ਆ Instagram ਦੇ ਉੱਤੇ, ਤੇ ਜਿਹੜੀ ਹੋਰੀਜੈਂਟਲ ਆ ਉਹ YouTube ਤੇ ਪੈਂਦੀ ਆ ਤੇ ਆਪਣੇ Facebook ਤੇ ਵੀ ਪੈਂਦੀ ਆ। ਵਰਟੀਕਲ ਵੀ ਪੈ ਜਾਂਦੀ ਆ Facebook ਤੇ, ਪਰ YouTube ਤੇ ਵੀ ਜਿਹੜੀ ਉਹ ਹੋਰੀਜੈਂਟਲ ਹੀ ਪੈਂਦੀਆਂ ਨੇ। ਜਿਹੜੇ ਵਰਟੀਕਲ ਨੇ ਉਹ ਰੀਲਾਂ ਪੈਂਦੀਆਂ ਨੇ ਸਿਰਫ ਇੱਕ ਇੱਕ ਦੋ ਦੋ ਮਿੰਟ ਦੀਆਂ। ਆਪਾਂ ਨੂੰ ਉਹਨਾਂ ਦਾ ਇੰਨਾ ਜ਼ਿਆਦਾ ਫਾਇਦਾ ਨਹੀਂ ਹੈਗਾ ਜਿੰਨਾ ਆਪਾਂ ਨੂੰ ਹੋਰੀਜੈਂਟਲ ਦੇ ਵਿੱਚ ਸ਼ੂਟ ਕਰਕੇ, ਲੌਂਗ ਵੀਡੀਓ ਸ਼ੂਟ ਕਰਕੇ ਅਪਲੋਡ ਕਰਨ ਦਾ ਫਾਇਦਾ ਵਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ। ਅਗਰ ਤੁਹਾਨੂੰ ਇਹ ਵੀਡੀਓ ਤੁਹਾਨੂੰ ਸਮਝ ਆ ਗਈ ਆ ਤਾਂ ਬਹੁਤ ਵਧੀਆ। ਅਗਰ ਤੁਹਾਨੂੰ ਨਹੀਂ ਸਮਝ ਆਇਆਗਾ ਇਸ ਵੀਡੀਓ ਦੇ ਬਾਰੇ ਵੀ ਅਸੀਂ ਕਿਵੇਂ ਕੰਮ ਕਰੀਏ ਇਹ, ਜਾਂ ਕਿਵੇਂ ਕੰਮ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ, YouTube channel ਕਿਵੇਂ ਬਣਾਈਏ, ਤਾਂ ਤੁਸੀਂ ਕਿਸੇ ਵੀ ਟਾਈਮ ਤੁਸੀਂ ਮੈਨੂੰ ਥੱਲੇ ਕਮੈਂਟ ਕਰ ਦਿਓ, ਮੈਂ ਤੁਹਾਡਾ ਰਿਪਲਾਈ ਕਰ ਦਾਂਗਾ। ਜਾਂ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਮੇਰੇ ਫੋਨ 'ਤੇ ਤੁਸੀਂ ਮੈਨੂੰ ਕਦੋਂ ਵੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਜੀ, ਜਾਂ ਤੁਸੀਂ ਮੈਨੂੰ Instagram 'ਤੇ ਫੋਲੋ ਕਰ ਲਓ, ਮੈਂ ਤੁਹਾਡਾ ਆਨਸਰ ਇੱਕ ਸੌ ਇੱਕ ਪਰਸੈਂਟ ਦਵਾਂਗਾ ਜੀ। ਹਾਂਜੀ, ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਸ਼ੇਅਰ ਕਰਨਾ ਚਾਹੁੰਦਾ ਵਾਂ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਪਹਿਲਾਂ। ਕਈ ਮੇਰੇ ਭੈਣ ਭਰਾ ਨੇ ਉਹ ਮੈਨੂੰ ਫੋਨ ਕਰਕੇ ਪੁੱਛ ਰਹੇ ਨੇ, ਕਹਿੰਦੇ ਕਿ ਵੀਰੇ ਸਾਡਾ YouTube channel ਨਹੀਂ ਬਣਦਾ ਪਿਆ, Instagram page ਨਹੀਂ ਬਣਦਾ ਪਿਆ, Facebook page ਨਹੀਂ ਬਣਦਾ ਪਿਆ। ਅਗਰ ਤੁਹਾਨੂੰ YouTube channel ਨਹੀਂ ਬਣਾਉਣਾ ਆ ਰਿਹਾ ਪ੍ਰੋਪਰ ਤਰੀਕੇ ਨਾਲ, ਤਾਂ ਅਗਰ ਤੁਸੀਂ ਆਪਣਾ YouTube channel ਜਾਂ Facebook page ਜਾਂ ਫਿਰ Instagram ਦਾ ਤੁਸੀਂ ਪੇਜ ਬਣਵਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਸਕਰੀਨ 'ਤੇ ਚੱਲ ਰਹੇ ਨੰਬਰਾਂ 'ਤੇ ਤੁਸੀਂ ਕੰਟੈਕਟ ਕਰ ਲਓ। ਤੁਸੀਂ ਮੇਰੇ ਕੋਲੋਂ ਤੁਸੀਂ ਆਪਣਾ Facebook page, YouTube channel ਤੇ Instagram ਦਾ ਪੇਜ ਵੀ ਤੁਸੀਂ ਮੇਰੇ ਕੋਲੋਂ ਬਣਵਾ ਸਕਦੇ ਹੋ। ਮੈਂ ਤੁਹਾਨੂੰ ਪ੍ਰੋਪਰਲੀ ਤਰੀਕੇ ਨਾਲ ਤੁਹਾਡਾ YouTube channel ਆ ਜਿਹੜਾ ਉਹ ਮੈਂ ਕ੍ਰੀਏਟ ਕਰਕੇ ਦਵਾਂਗਾ। ਉਹਦੇ ਵਿੱਚ ਜਿਹੜਾ ਲੋਗੋ ਲੱਗਦਾ ਮੈਂ ਤੁਹਾਨੂੰ ਲੋਗੋ ਵੀ ਬਣਾ ਕੇ ਦਵਾਂਗਾ, ਜਿਹੜਾ ਬੈਨਰ ਬਣਦਾ ਮੈਂ ਤੁਹਾਨੂੰ ਬੈਨਰ ਵੀ ਬਣਾ ਕੇ ਦਵਾਂਗਾ। ਯਾਨੀ ਕਿ ਮੈਂ ਤੁਹਾਡੇ ਪੂਰੇ YouTube ਚੈ-, ਚੈਨਲ ਦੀ ਸੈਟਿੰਗ ਕਰਕੇ ਦਵਾਂਗਾ, ਜਿਹਦੇ ਨਾਲ ਤੁਹਾਡਾ ਚੈਨਲ ਦੇ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਹੋ ਜਾਣਗੇ। ਬਸ ਕੰਮ ਤੁਸੀਂ ਕਰਨਾ ਵਾ, ਪੇਜ ਮੈਂ ਤੁਹਾਨੂੰ ਬਣਾ ਕੇ ਦੇ ਦਾਂਗਾ। ਤੁਸੀਂ ਜਿੰਨਾ ਕੰਮ ਕਰੋਗੇ ਤੁਹਾਡਾ ਚੈਨਲ ਆ ਜਿਹੜਾ ਉਨੀ ਛੇਤੀ ਉਹ ਗਰੋ ਹੋਵੇਗਾ ਜੀ। ਸੋ ਦੋਸਤੋ, ਅਗਰ ਤੁਹਾਨੂੰ ਇਸ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਮੇਰੀ ਵੀਡੀਓ ਕਿਵੇਂ ਦੀ ਲੱਗੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।